ਕੁਰੀ ਗੱਪੀ ਤੋਂ ਪਰਤਜਨਾ ਨਹੀਂ ਕੀਤੀ ਇਹ ਤੁਹਾਨੂੰ ਜੇ ਪਹਿਲਾਂ ਵੀ ਪਤਾ ਹੈ ਵੀ ਸਾਡੇ ਡੀਜੀਪੀ ਮਾਨਯੋਗ ਡੀਜੀਪੀ ਆਫਿਸ ਤੋਂ ਵਕ ਵਕ ਦੇਸ਼ਾਂ ਨਿਰਦੇਸ਼ ਹਮਦਰੋਂ ਦੇਆ ਫਰਦਰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਪਤਾਜ ਚਾਲ ਆਈਪੀਐਸ ਉਹਨਾਂ ਦੇ ਦੇਸ਼ਾਂ ਨਿਰਦੇਸ਼ਾਂ ਤੇ ਅੱਜ ਆਪਰੇਸ਼ਨ ਸੀਲ 8 ਚੱਲ ਰਿਹਾ ਹੈ ਇਸ ਤੋਂ ਪਹਿਲਾਂ ਸੱਤ ਆਪਰੇਸ਼ਨ ਹੋ ਚੁੱਕੇ ਆ ਵਕ ਵਕ ਟਾਈਮਾਂ ਤੇ ਕੋਆਰਡੀਨੇਟ ਸਰਚ ਆਪਰੇਸ਼ਨਸ ਦੀਆਂ ਹਦਾਇਤਾਂ ਆਉਂਦੀਆਂ ਰਹੀਆਂ ਨੇ ਤੇ ਅੱਜ ਅਸੀਂ ਚਾਰ ਨਾਕੇ ਲਾਏ ਹੋਏ ਆ ਜਿਹੜੇ ਸਾਡੇ ਗਵੰਡੀ ਰਾਜ ਹਰਿਆਣਾ ਦੇ ਨਾਲ ਲੱਗਦੇ ਆ ਤੋਹਾਣਾ ਰੋਡ ਤੇ ਜੱਥ ਰੋਡ ਤੇ ਅਸੀਂ ਟੋਟਲ ਚਾਰ ਨਾਕੇ ਲਾਏ ਹੋਏ ਆ ਤਕਰੀਬਨ 60 ਤੋਂ ਵੱਧ ਬ ਸਾਡੇ ਮੁਲਾਜ਼ਮ ਲੱਗੇ ਹੋਏ ਆ ਤੇ ਇੰਨੇ ਹੀ ਸਾਡੇ ਕਾਊਂਟਰਪਾਰਟ ਇਹ ਹਰਿਆਣਾ ਤੋਂ ਨੇ ਇਹਨਾਂ ਦੇ ਵੀ ਮੁਲਾਜ਼ਮ ਲੱਗੇ ਹੋਏ ਆ ਤੇ ਇਸ ਮਾਕੇ ਦੌਰਾਨ ਸਾਨੂੰ ਮਤਲਬ ਐਨਡੀਪੀਐਸ ਦੀ ਵੀ ਰਿਪੋਰਟ ਆ ਰਹੀ ਹੈ ਬਾਈਗਰ ਕੰਨੀਆ ਬਈਆ ਨੇ ਪਾਵਰਫੁਲ ਸਾਹਿਬ ਹੈ ਕਈ ਅੰਗਰੇਜ਼ ਸਪੀਸ਼ੀਅਲ ਬੰਦੇ ਉਹਨਾਂ ਨੂੰ ਰਾਉਂਡ ਅਪ ਕਰ ਰਹੇ ਆ ਉਹਨਾਂ ਨੂੰ ਸ਼ਾਮ ਤੱਕ ਵੈਰੀਫਾਈ ਕਰਾਂਗੇ ਤੇ ਤਕਰੀਬਨ 2 ਵਜੇ ਤੱਕ ਹੈਗਾ ਮਤਲਬ ਸਵੇਰੇ 6 ਵਜੇ ਨਾਕਾ ਲਾਇਆ ਸੀਗਾ ਤੇ 2 ਵਜੇ ਇਹਦੀ ਸਮਾਪਤੀ ਹੈ ਤੇ ਉਦੋਂ ਫਿਰ ਰਿਪੋਰਟ ਕੰਬਾਈਨ ਕਰਕੇ ਸਾਰੀ ਫਿਰ ਤੁਹਾਨੂੰ ਦੱਸਾਂਗੇ ਯਾ ਅੱਜ ਸਾਰਾ ਦਿਨ ਦੀ ਇਹ ਸਾਰੀ ਪ੍ਰਾਪਤੀ ਹੈ ਸਰ ਇਹ ਨਾਕੇ ਲਗਾਤਾਰ ਚੱਲਦੇ ਆ ਰਹੇ ਐ ਇਸ ਦੇ ਵਿੱਚ ਮਿਸਾ ਹੋਈ ਇਸ ਤਰ੍ਹਾਂ ਦਾ ਮਿਲਿਆ ਹੈਗਾ ਜਿਵੇਂ ਹਰਿਆਣਾ ਤੋਂ ਪੰਜਾਬ ਦੇ ਵਿੱਚ ਜਾਦਾ ਆਉਂਦਾ ਸਮਾਂ ਮਾਈਨਰ ਰਿਕਵਰੀਜ਼ ਹੈਗੀਆਂ ਨੇ ਬਹੁਤ ਕੋਈ ਮੇਜਰ ਰਿਕਵਰੀ ਨਹੀਂ ਹੋਈ ਪਰ ਇੰਨਾ ਨਾਕਿਆਂ ਨਾਲ ਮੈਂ ਸਮਝਦਾ ਕਿ ਡੈਟਰੈਂਟ ایفੈਕਟ ਪੈਂਦਾ ਜਿਹੜੇ ਕੋਈ ਵੱਡੇ ਸਮਗਲਰ ਨੇ ਜਾਂ ਇਸ ਤਸਕਰੀ ਨਾਲ ਜੁੜੇ ਲੋਕ ਨੇ ਉਹਨਾਂ ਨੂੰ ਡਰ ਰਹਿੰਦਾ ਕਿ ਕੀ ਪਤਾ ਪੁਲਿਸ ਕਦੋਂ ਚੈਕਿੰਗ ਸ਼ੁਰੂ ਕਰ ਦਵੇ ਇਹ ਸਵੇਰੇ 6 ਵਜੇ अर्ਲੀ ਮਾਰਨਿੰਗ ਤੋਂ ਲੈ ਕੇ ਰਾਤੇ ਚੱਲ ਰਹੇ ਨੇ 2 ਵਜੇ ਤੱਕ ਨੇ ਐਵੇਂ ਰੂਟੀਨ ਸ਼ਾਮ ਨੂੰ ਫਿਰ ਸ਼ਿਪਿੰਗ ਨਾਕਾ ਬੰਦੀ ਸਾਡੇ ਥਾਣਿਆਂ ਵੱਲੋਂ ਚੱਲੂਗੀ ਸੋ ਮੈਂ ਸਮਝਦਾ ਕਿ ਬਹੁਤ ਹੀ ਚੰਗਾ ਇਨੀਸ਼ੀਏਟਿਵ ਹੈ ਇਹ ਟਾਈਮ ਟੂ ਟਾਈਮ ਚੱਲਦਾ ਰਹੇਗਾ ਅੱਗੇ ਵੀ ਪੰਜਾਬ ਰੈਨਾ ਬੋਰਡ ਤੇ ਲਗਾਤਾਰ ਨਾਕਾਬੰਦੀ ਚੱਲੀ ਜਾ ਰਹੀ ਹੈ ਹਾਂ ਜੀ ਤਕਰੀਬਨ ਰੋਜ਼ ਸਾਡੇ ਐਸਐਚਯੂਜ਼ ਵੱਲੋਂ ਮਤਲਬ ਲਗਾਤਾਰ ਕਰੀਏ ਤਾਂ ਫਿਰ ਤਾਂ ਉਹਨਾਂ ਨੂੰ ਲੱਭ ਜਾਂਦਾ ਅਸੀਂ ਸਰਪ੍ਰਾਈਜ਼ ਐਲੀਮੈਂਟ ਰੱਖਦੇ ਆ ਨਾ ਕਿ ਕਿਹਦੀ ਕਿਸੇ ਰੋਡ ਤੇ ਕਦੀ ਕਿਸੇ ਰੋਡ ਤੇ ਟਾਈਮਿੰਗਸ ਡਿਫਰੈਂਟ ਕਰਕੇ ਤਾਂ ਕਿ ਜਿਹੜਾ ਕ੍ਰਾਈਮਨਲ ਹੈ ਜਾਂ ਕੋਈ ਨਸ਼ੇ ਨਾਲ ਜੁੜੇ ਲੋਗ ਨੇ ਉਹ ਸਾਡਾ ਇਸ ਗੱਲ ਦਾ ਹਸਾਬ ਕਿਤਾਬ ਨਾਲ ਲੱਭਦੇ ਨਾ ਲੱਭਣਗੇ ਕਿ ਇਸ ਟਾਈਮ ਨਾਲ ਕੱਢੀਗਾ ਆਮ ਮਾਰਕ ਦੇ ਦੌਰਾਨ ਕਿੰਨੀ ਚੈਕਿੰਗ ਹੈ ਇਸ ਕਿਸ ਚੀਜ਼ ਦੀ ਚੈਕਿੰਗ ਸਾਡੀ ਜ਼ਿਆਦਾ ਐਮਫਸਾਈਜ਼ ਅਸੀਂ ਨਸ਼ੇ ਤੇ ਵੈਪਨਸ ਤੇ ਜਾਂ ਕੋਈ ਮਤਲਬ ਸ਼ੱਕੀ ਬੰਦਾ ਵੀ ਜਿਹਦੇ ਇਨਸੀਡੈਂਟਸ ਚੈੱਕ ਕਰਨ ਤੇ ਬਾਅਦ ਚੋ ਕ੍ਰਿਮੀਨਲ ਨਿਕਲੇ ਇਹ ਸਾਰੀਆਂ ਗੱਲਾਂ ਵਾਸਤੇ ਹੀ ਨਾਕਾ ਲਾ ਯਾਰਿਆ